ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਨਾਮ ਦੀਆਂ ਦੋ ਤਲਵਾਰਾਂ ਪਹਿਨਣ ਦਾ ਕੀ ਕਾਰਨ ਸੀ। ਦੂਸਰੇ ਦਿਨ ਗੁਰੂ ਜੀ ਇਸ਼ਨਾਨ ਪਾਣੀ ਕਰਕੇ ਭਾਈ ਬੁੱਢਾ ਜੀ ਨੂੰ ਨਾਲ ਲੈ ਕੇ ਹਰਿਮੰਦਰ ਸਾਹਿਬ ਆਏ, ਮੱਥਾ ਟੇਕਿਆ ਅਤੇ ਚਾਰ ਪਰਕਰਮਾ ਕਰਕੇ ਅਕਾਲ ਬੁੰਗੇ ਵਾਲੇ ਅਸਥਾਨ ਤੇ ਆਣ ਕੇ ਸੇਵਾਦਾਰਾਂ ਨੂੰ ਆਗਿਆ ਕੀਤੀ ਕਿ ਇਸ ਜਗ੍ਹਾ ਨੂੰ ਠੀਕ ਪੱਧਰਾ ਕਰਕੇ ਸਾਡੇ ਬੈਠਣ ਵਾਸਤੇ ਇੱਕ ਸੁੰਦਰ ਥੜਾ ਤੇ ਮੰਦਰ ਬਣਾਓ। ਜਦ ਜਗ੍ਹਾ ਪੱਧਰੀ ਹੋ ਗਈ ਤਾਂ ਗੁਰੂ ਜੀ ਨੇ ਹੱਥ ਨਾਲ ਐਤਵਾਰ ਹਾੜ ਸੁਦੀ ਦਸ ਸੰਮਤ ਬਿਕਰਮੀ ਸੋਲਾਂ ਸੌ ਤਰੇਹਠ ਨੂੰ ਪਹਿਲੀ ਇੱਟ ਰੱਖ ਕੇ ਆਗਿਆ ਕੀਤੀ ਕਿ ਇਸ ਨੂੰ ਉੱਚਾ ਕਰਕੇ ਇਸ ਦੇ ਉੱਪਰ ਚੜ੍ਹਨ ਵਾਸਤੇ ਪੌੜੀਆਂ ਤਿਆਰ ਕਰ ਦੇਣੀਆਂ, ਇਸ ਦਾ ਨਾਮ ਅਕਾਲ ਬੁੰਗਾ ਹੋਵੇਗਾ। ਜਦ ਇਹ ਕਾਰ ਆਰੰਭ ਹੋ ਗਈ ਤਾਂ ਗੁਰੂ ਜੀ ਨੇ ਸਭ ਮਸੰਦਾਂ ਅਤੇ ਸਿੱਖ ਸੰਗਤਾਂ ਨੂੰ ਹੁਕਮਨਾਮੇ ਲਿਖਵਾਏ ਕਿ ਜਿਹੜਾ ਸਿੱਖ ਸਾਡੇ ਪਾਸ ਸ਼ਸਤਰ ਅਤੇ ਘੋੜਾ ਭੇਟਾ ਲੈ ਕੇ ਦਰਸ਼ਨ ਕਰਨ ਵਾਸਤੇ ਆਵੇਗਾ, ਉਸ ਉੱਤੇ ਗੁਰੂ ਕੀਆਂ ਬਹੁਤ ਖੁਸ਼ੀਆਂ ਹੋਣਗੀਆਂ। ਬਹੁਤ ਸਾਰੇ ਕਾਰੀਗਰਾਂ ਅਤੇ ਸਿੱਖਾਂ ਸੇਵਕਾਂ ਦੇ ਉੱਦਮ ਨਾਲ ਅਕਾਲ ਬੁੰਗਾ ਛੇਤੀ ਹੀ ਤਿਆਰ ਹੋ ਗਿਆ। ਇੱਥੇ ਬੈਠ ਕੇ ਗੁਰੂ ਜੀ ਦੋ ਵੇਲੇ ਦੀਵਾਨ ਸਜਾਉਣ ਲੱਗੇ। ਘੋੜੇ ਅਤੇ ਸ਼ਸਤਰ ਖਰੀਦ ਕੇ ਕਈ ਸੂਰਮੇ ਨੌਕਰ ਵੀ ਰੱਖ ਲਏ। ਗੁਰੂ ਜੀ ਦੇ ਹੁਕਮਨਾਮੇ ਪੜ੍ਹ ਕੇ ਸਿੱਖ ਬਹੁਤ ਧਨ ਖਰਚ ਕਰਕੇ ਗੁਰੂ ਜੀ ਵਾਸਤੇ ਬਲਵਾਨ ਤੇਜ਼ ਘੋੜੇ ਅਤੇ ਵਧੀਆ ਸ਼ਸਤਰ ਲੈ ਕੇ ਭੇਟਾ ਕਰਨ ਵਾਸਤੇ ਗੁਰੂ ਜੀ ਪਾਸ ਅੰਮ੍ਰਿਤਸਰ ਆਉਣ ਲੱਗੇ। ਇਸ ਤਰ੍ਹਾਂ ਕੁਛ ਥੋੜ੍ਹੇ ਸਮੇਂ ਵਿੱਚ ਹੀ ਗੁਰੂ ਜੀ ਪਾਸ ਬਹੁਤ ਘੋੜੇ, ਸ਼ਸਤਰ ਅਤੇ ਸੂਰਮੇ ਇਕੱਠੇ ਹੋ ਗਏ। ਇੱਕ ਦਿਨ ਗੁਰੂ ਜੀ ਨੇ ਸੇਵਾਦਾਰ ਨੂੰ ਹੁਕਮ ਦਿੱਤਾ ਕਿ ਜਿਹੜੇ ਸ਼ਸਤਰ ਆਪ ਬਣਵਾਏ ਹਨ ਅਤੇ ਜਿਹੜੇ ਸਿੱਖਾਂ ਵੱਲੋਂ ਆਏ ਹਨ, ਉਹ ਸਾਰੇ ਸ਼ਸਤਰ ਅਕਾਲ ਤਖਤ ਪਾਸ ਲੈ ਆਓ। ਜਦ ਸਾਰੇ ਸ਼ਸਤਰ ਗੁਰੂ ਜੀ ਪਾਸ ਆ ਗਏ ਤਾਂ ਗੁਰੂ ਆਪ ਤਾਂ ਆਪ ਜੀ ਨੇ ਪਹਿਲੇ ਪੰਜਾਂ ਗੁਰੂ ਸਾਹਿਬਾਂ ਦੇ ਨਾਮ ਲੈ ਕੇ ਦੋ ਸੁੰਦਰ ਤਲਵਾਰਾਂ ਫੜ ਕੇ ਆਪਣੇ ਗਲ ਵਿੱਚ ਪਹਿਨ ਲਈਆਂ ਅਤੇ ਤੀਰਾਂ ਦਾ ਪੱਥਾ ਲੱਕ ਨਾਲ ਬੰਨ੍ਹ ਲਿਆ। ਉਪਰੰਤ ਇੱਕ ਕਠੋਰ ਧਨੁੱਖ ਹੱਥ ਵਿੱਚ ਫੜ ਕੇ ਆਪਣੇ ਰਚੇ ਹੋਏ ਅਕਾਲ ਤਖਤ ਨੂੰ ਨਮਸਕਾਰ ਕਰਕੇ ਉੱਪਰ ਬੈਠ ਗਏ। ਦੋ ਤਲਵਾਰਾਂ ਪਹਿਨਣ ਦਾ ਕੌਤਕ ਵੇਖ ਕੇ ਸਾਰੇ ਸਿੱਖ ਹੈਰਾਨ ਹੋ ਗਏ। ਜਦ ਬਾਬਾ ਬੁੱਢਾ ਜੀ ਨੇ ਪੁੱਛਿਆ, ਜੋ ਸੂਰਮੇ ਅੱਗੇ ਹੋਏ ਹਨ ਉਹ ਤਾਂ ਇੱਕ ਤਲਵਾਰ ਹੀ ਧਾਰਨ ਕਰਦੇ ਸਨ, ਪਰ ਆਪ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਹਨ, ਇਸ ਦਾ ਕੀ ਕਾਰਨ ਹੈ? ਗੁਰੂ ਜੀ ਨੇ ਕਿਹਾ, ਇੱਕ ਤਲਵਾਰ ਨਾਲ ਅਸੀਂ ਬਾਦਸ਼ਾਹ ਦੀ ਬਾਦਸ਼ਾਹੀ ਲਵਾਂਗੇ ਅਤੇ ਦੂਸਰੀ ਨਾਲ ਪੀਰਾਂ ਦੀ ਪੀਰ ਧਾਰਨ ਕਰਾਂਗੇ। ਅਸੀਂ ਮੀਰੀ ਅਤੇ ਪੀਰੀ ਦੋਵੇਂ ਧਾਰਨ ਕਰਾਂਗੇ। ਜਿਹੜਾ ਮੀਰ ਜਾਂ ਪੀਰ ਸ਼ਰਨ ਆਵੇਗਾ ਉਹ ਬਚ ਜਾਏਗਾ, ਜਿਹੜਾ ਨਹੀਂ ਆਵੇਗਾ ਉਸ ਦੀ ਸ਼ਕਤੀ ਅਸੀਂ ਨਾਸ਼ ਕਰ ਦੇਵਾਂਗੇ। ਆਪ ਜੀ ਦੇ ਇਹ ਬਚਨ ਸੁਣ ਕੇ ਸਾਰੀਆਂ ਸੰਗਤਾਂ ਨੇ ਆਪ ਜੀ ਨੂੰ ਧੰਨ ਧੰਨ ਕਿਹਾ।
ਗੁਰੂ ਜੀ ਯੋਧਿਆਂ ਦੇ ਯੁੱਧ ਅਭਿਆਸ ਵਾਸਤੇ ਰੋਜ਼ ਹੀ ਸਿੱਖਾਂ ਨੂੰ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਲੈ ਜਾਂਦੇ ਅਤੇ ਸ਼ਸਤਰ ਚਲਾਉਣ ਦੀ ਸਿਖਲਾਈ ਦਿੰਦੇ ਤੇ ਘੋੜ ਸਵਾਰੀ ਦਾ ਅਭਿਆਸ ਕਰਾਉਂਦੇ ਰਹਿੰਦੇ। ਆਪਣੇ ਸੂਰਮਿਆਂ ਨੂੰ ਜੰਗਾਂ ਯੁੱਧਾਂ ਦੇ ਪ੍ਰਸੰਗ ਸੁਣਾਉਣ ਵਾਸਤੇ ਗੁਰੂ ਜੀ ਨੇ ਅਬਦੁਲ ਢਾਡੀ ਨੂੰ ਆਪਣੇ ਪਾਸ ਨੌਕਰ ਰੱਖ ਲਿਆ ਅਤੇ ਉਸ ਪਾਸੋਂ ਤਿਪਹੇਰੇ ਦੇ ਦੀਵਾਨ ਵਿੱਚ ਸੂਰਮਿਆਂ ਦੀਆਂ ਵਾਰਾਂ ਸੁਣਦੇ। ਇਸ ਤਰ੍ਹਾਂ ਦਿਨ ਪ੍ਰਤੀ ਦਿਨ ਗੁਰੂ ਦਰਬਾਰ ਵਿੱਚ ਸੂਰਮਿਆਂ, ਘੋੜਿਆਂ ਅਤੇ ਸ਼ਸਤਰਾਂ ਦੀ ਗਿਣਤੀ ਵਧਣ ਲੱਗੀ। ਇੱਕ ਦਿਨ ਗੁਰੂ ਜੀ ਪਾਸ ਦੱਖਣ ਦੇ ਇੱਕ ਰਾਜੇ ਵੱਲੋਂ ਭੇਜਿਆ ਹੋਇਆ ਸਿੱਖ ਨੇ ਆਣ ਕੇ ਇੱਕ ਹਾਥੀ ਭੇਟਾ ਕੀਤਾ। ਜਦ ਉਸ ਹਾਥੀ ਨਾਲ ਹੀ ਸ਼ਸਤਰ ਅਤੇ ਘੋੜੇ ਵੀ ਗੁਰੂ ਜੀ ਨੂੰ ਬਹੁਤ ਭੇਟਾ ਹੋਏ ਤਾਂ ਆਪ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਇੱਕ ਹਾਥੀ ਅਤੇ ਪੰਜ ਘੋੜੇ, ਬਹੁਤ ਸਾਰੇ ਸ਼ਸਤਰ ਅਤੇ ਬਸਤਰਾਂ ਸਹਿਤ ਪਿਤਾ ਗੁਰੂ ਅਰਜਨ ਦੇਵ ਜੀ ਦੇ ਨਿਮਿਤ ਅਰਦਾਸ ਕਰਕੇ ਇਹ ਹਾਥੀ ਅਬਦੁਲ ਢਾਡੀ ਨੂੰ ਸਵਾਰੀ ਵਾਸਤੇ ਦੇ ਦਿਓ ਅਤੇ ਬਾਕੀ ਚੀਜ਼ਾਂ ਹਰਿਮੰਦਰ ਸਾਹਿਬ ਭੇਟਾ ਕਰ ਦਿਓ। ਫਿਰ ਆਪ ਜੀ ਨੇ ਫਰਮਾਇਆ ਕਿ ਮ੍ਰਿਤਕ ਸੰਬੰਧੀ ਦੇ ਪਿੱਛੋਂ ਜਿਹੜਾ ਸਿੱਖ ਯਥਾ ਸ਼ਕਤ ਉਸ ਨਿਮਿਤ ਭੇਟਾ ਕਰੇਗਾ, ਉਸ ਨੂੰ ਬਹੁਤ ਧਨ ਅਰ ਫਲ ਦੀ ਪ੍ਰਾਪਤੀ ਹੋਵੇਗੀ। ਇਸ ਤਰ੍ਹਾਂ ਗੁਰੂ ਜੀ ਨੇ ਸਿੱਖਾਂ ਨੂੰ ਦਾਨ ਦੇਣ ਦੀ ਮਰਿਆਦਾ ਪ੍ਰਗਟ ਕੀਤੀ। ਹਾਥੀ ਦਾਨ ਲੈ ਕੇ ਅਬਦੁਲ ਨੇ ਗੁਰੂ ਜੀ ਦਾ ਜਸ ਕੀਤਾ ਅਤੇ ਸਿੱਖਾਂ ਨੇ ਧੰਨ ਧੰਨ ਆਖ ਕੇ ਨਮਸਕਾਰਾਂ ਕੀਤੀਆਂ।